ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਬੜਾ ਵੱਡਾ ਰੌਲਾ ਪਿਆ ਸੀ ਰਾਘਵ ਚੱਢਾ ਦੇ ਵਿਆਹ ਨੂੰ ਲੈ ਕੇ ਕਿ ਪੰਜਾਬ ਸਰਕਾਰ ਨੇ ਸਾਰੀ ਸਿਕਿਉਰਿਟੀ, ਸਾਰਾ ਖਰਚਾ ਰਾਘਵ ਚੱਢਾ ਦੇ ਵਿਆਹ ਦਾ ਚੁੱਕਿਆ, ਪੰਜਾਬ ਦੇ ਖਜ਼ਾਨੇ ਦੀ ਲੁੱਟ ਕੀਤੀ ਗਈ। ਲੇਕਿਨ ਹੁਣ ਫਿਰ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੀ ਲੜਕੀ ਦੀ ਮੈਰਿਜ ਹੈ। ਦੇਖੋ ਜੀ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਅਸੀਂ ਇਸ ਵਿਆਹ ਦੇ ਮੌਕੇ ਤੇ ਆਮ ਆਦਮੀ ਪਾਰਟੀ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਕਿਸੇ ਦੀ ਵੀ ਹੋਵੇ ਟਿੱਪਣੀ ਕਰਨੀ ਜਿਹੜੀ ਹੈ ਨਹੀਂ ਚਾਹੀਦੀ। ਲੇਕਿਨ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਆਪਣੀ ਲੜਕੀ ਦੇ ਵਿਆਹ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal। ਕੱਲ੍ਹ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਸਟੇਜ ਤੇ ਨੱਚਦੇ ਹੋਏ ਵੇਖਿਆ ਗਿਆ, ਲੇਕਿਨ ਵੇਖਿਆ ਕਿੱਥੇ ਗਿਆ? ਮੁੱਖ ਮੰਤਰੀ ਦਾ ਜਿਹੜਾ ਪਟਿਆਲਾ ਹਾਊਸ ਨਿਵਾਸ ਹੈ। ਪੰਜਾਬ ਦੀ ਪ੍ਰਾਪਰਟੀ ਦੀ, ਪੰਜਾਬ ਦੀ ਸਿਕਿਉਰਿਟੀ ਦੀ, ਪੰਜਾਬ ਦੇ ਪੈਸੇ ਦੀ ਵਰਤੋਂ ਵਾਰ-ਵਾਰ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ, ਚਾਹੇ ਰਾਘਵ ਚੱਢਾ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਹੋਣ, ਕਿਉਂ ਕੀਤੀ ਜਾ ਰਹੀ ਹੈ? ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਖਾਸ ਕਰਕੇ ਸੁਪਰੀਮੋ ਨੂੰ ਸੋਚਣਾ ਚਾਹੀਦਾ ਹੈ ਕਿ ਸਾਡੇ ਤੇ ਤਾਂ ਪਹਿਲਾਂ ਜਿਹੜੇ ਇਲਜ਼ਾਮ ਲੱਗੇ ਸੀ ਰਾਘਵ ਚੱਢਾ ਦੀ ਮੈਰਿਜ ਨੂੰ ਲੈ ਕੇ, ਉਹ ਨਹੀਂ ਧੋਤੇ ਗਏ। ਯਾਨੀ ਕਿ ਪਟਿਆਲਾ ਹਾਊਸ ਉਹ ਪੰਜਾਬ ਦੇ ਮੁੱਖ ਮੰਤਰੀ ਦਾ ਨਿਵਾਸ ਸਥਾਨ ਹੈ, ਕੀ ਫਿਰ ਪੈਸਾ ਵੀ ਇੱਥੋਂ ਗਿਆ ਹੈ? ਇਸ ਉੱਤੇ ਵੀ ਨਿਸ਼ਾਨੀਆਂ ਸਵਾਲ ਖੜ੍ਹੇ ਉੱਠਦੇ ਨੇ। ਯਾਨੀ ਕਿ ਹੁਣ ਬਾਕੀ ਧਿਰਾਂ ਨੂੰ ਮੌਕਾ ਮਿਲ ਜਾਣਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੀ ਲੜਕੀ ਦੇ ਵਿਆਹ ਨੂੰ ਲੈ ਕੇ। ਹਾਲਾਂਕਿ ਜੇ ਗੱਲ ਕਰੀਏ ਵਿਆਹ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ, ਅਮਨ ਅਰੋੜਾ, ਹਰਪਾਲ ਸਿੰਘ ਚੀਮਾ, ਯਾਨੀ ਕਿ ਜਿਹੜੇ ਖਾਸਮ ਖਾਸ ਸੀ ਸੁਖਬੀਰ ਸਿੰਘ ਬਾਦਲ ਦੇ, ਉਹ ਸੌਰੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ, ਉਹਨਾਂ ਨੂੰ ਕਿਸੇ ਨੂੰ ਵੀ ਇਨਵਾਈਟ ਨਹੀਂ ਕੀਤਾ ਗਿਆ। ਜੇ ਇਕੱਲੇ ਗਏ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਧਰਮ ਪਤਨੀ। ਲੇਕਿਨ ਇਹ ਫੰਕਸ਼ਨ ਕਿੱਥੇ ਹੋਇਆ? ਪਟਿਆਲਾ ਹਾਊਸ ਦੇ ਵਿੱਚ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸੀਐਮ ਨਿਵਾਸ ਹੈ।
ਮੁੱਖ ਮੰਤਰੀ ਨਿਵਾਸ ਤੇ ਹੀ ਫੰਕਸ਼ਨ ਕਿਉਂ? ਕੀ ਦਿੱਲੀ ਦੇ ਵਿੱਚ ਕੋਈ ਹੋਰ ਹਾਲ ਨਹੀਂ, ਹੋਰ ਕੋਈ ਬਕਟ ਨਹੀਂ ਹੈਗੇ, ਜਿੱਥੇ ਹੋਰ ਕੋਈ ਜਿਹੜੇ ਵਿਲੇ ਨਹੀਂ ਹੈਗੇ, ਜਿੱਥੇ ਇਹ ਪ੍ਰੋਗਰਾਮ ਬੜੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਜਾ ਸਕਦਾ ਸੀ? ਕੀ ਜੇਕਰ ਪਟਿਆਲਾ ਹਾਊਸ ਦਾ ਹਾਊਸ ਦੀ ਵਰਤੋਂ ਕੀਤੀ ਗਈ ਹੈ ਤੇ ਫਿਰ ਕੀ ਪੰਜਾਬ ਦੇ ਪੈਸੇ ਦੀ ਵਰਤੋਂ ਨਾ ਕੀਤੀ ਗਈ ਹੋਵੇਗੀ? ਇਹ ਦੂਸਰੀਆਂ ਪਾਰਟੀਆਂ ਹੁਣ ਪੁੱਛ ਰਹੀਆਂ ਨੇ। ਹਰ ਵਾਰ ਵਿਵਾਦਾਂ ਦੇ ਵਿੱਚ ਰਹਿਣਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੀ ਪਿਰਤ ਬਣ ਗਈ ਹੈ। ਤੁਸੀਂ ਭਾਈ ਅਜਿਹਾ ਕਿਉਂ ਕੰਮ ਕਰਦੇ ਹੋ? ਹਾਲਾਂਕਿ ਧੀਆਂ ਕੁੜੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਵਧਾਈ ਦਿੰਦੇ ਹਾਂ, ਲੇਕਿਨ ਅਜਿਹਾ ਕਿਉਂ ਕਰਦੇ ਹੋ ਕਿ ਤੁਸੀਂ ਵਿਵਾਦਾਂ ਦੇ ਵਿੱਚ ਘਿਰ ਜਾਂਦੇ ਹੋ? ਹੁਣ ਫਿਰ ਦੂਸਰੀਆਂ ਪਾਰਟੀਆਂ ਵੱਲੋਂ ਅੰਦਰੋਂ ਅੰਦਰੀ ਜਿਹੜੇ ਨੇ ਕਈ ਚੈਨਲਾਂ ਵੱਲੋਂ ਇਹ ਖਬਰਾਂ ਚਲਾਈਆਂ ਜਾ ਰਹੀਆਂ ਨੇ, ਭਾਈ ਪਟਿਆਲਾ ਹਾਊਸ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਨਿਵਾਸ ਸਥਾਨ ਹੈ, ਉਸ ਦੀ ਦੁਰਵਰਤੋਂ ਕੀਤੀ ਗਈ, ਹੋਰ ਕੀ ਕੋਈ ਹਾਲ ਨਹੀਂ ਮਿਲੇ ਸੁਪਰੀਮੋ ਅਰਵਿੰਦ kejriwal ਨੂੰ? It means ਫਿਰ ਪੈਸਾ ਵੀ ਲੱਗਾ ਹੋਵੇਗਾ, ਫਿਰ ਸਿਕਿਉਰਿਟੀ ਵੀ ਪੰਜਾਬ ਤੋਂ ਗਈ ਹੋਵੇਗੀ। ਇਸ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਘਿਰ ਗਏ ਨੇ।